ਅੱਜ ਦਾ ਦਿਨ ਇਤਿਹਾਸਕ ਦਿਨ ਹੈ। ਅੱਜ ਦੇ ਦਿਹਾੜੇ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਅੱਜ ਦੇ ਸ਼ੁਭ ਦਿਹਾੜੇ ਦੀਆਂ ਗੁਰੂ ਘਰ ਵੱਲੋਂ ਆਪ ਸਾਰੀਆਂ ਸੰਗਤ ਵਧਾਈ ਹੋਵੇ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੇਵਲ ਸੰਨ 1675 ਦੇ ਵਿੱਚ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਨਗਰ ਵਸਾਇਆ। ਇਸ ਨਗਰ ਦੇ ਤਿੰਨ ਨਾਮ ਨੇ। ਸਭ ਤੋਂ ਪਹਿਲਾ ਨਾਮ ਮਾਖੋਵਾਲ, ਦੂਜਾ ਨਾਨਕੀ ਚੱਕ ਤੇ ਤੀਜਾ ਅਨੰਦਪੁਰ ਸਾਹਿਬ। ਤੇ ਇਸ ਨਗਰ ਨੂੰ ਵਸਾਇਆਂ ਅਜੇ ਕਰੀਬ 10 ਸਾਲ ਹੋਏ ਨੇ। ਤੇ ਕਿਸੇ ਦਾ ਵਸੇਬਾ 5 ਸਾਲ ਪਹਿਲਾਂ ਹੋਇਆ, ਕਿਸੇ ਦਾ 2 ਸਾਲ, ਕਿਸੇ ਦਾ 1 ਸਾਲ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੇ ਪਾਸ ਕਸ਼ਮੀਰੀ ਪੰਡਤ ਆਪਣੀ ਫਰਿਆਦ ਲੈ ਕੇ ਆਏ ਤੇ 9 ਸਾਲ ਦੀ ਉਮਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਇਹ ਪੀੜਤ ਹਨ, ਇਹ ਮਜ਼ਲੂਮ ਹਨ, ਦੁਖਿਆਰੇ ਹਨ ਤੇ ਗੁਰੂ ਘਰ ਤੋਂ ਬਿਨਾਂ ਇਹਨਾਂ ਦਾ ਕੋਈ ਹੋਰ ਸਹਾਰਾ ਨਹੀਂ, ਕਿਉਂਕਿ ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇਹ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਉ, ਚਿਤ ਆਵੈ ਓਸ ਪਾਰ ਬ੍ਰਹਮ ਲਗੈ ਨਾ ਤੱਤੀ ਵਾਉ। ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਐਸਾ ਹੈ ਜੋ ਬੇਸਹਾਰਿਆਂ ਨੂੰ ਸਹਾਰਾ ਦਿੰਦਾ, ਮਜ਼ਲੂਮ ਦੀ ਰੱਖਿਆ ਕਰਦਾ ਹੈ। ਤੇ ਤੁਹਾਡੇ ਤੋਂ ਬਿਨਾਂ ਇਹ ਕੁਰਬਾਨੀ, ਇਹ ਬਲੀਦਾਨ ਕੋਈ ਹੋਰ ਨਹੀਂ ਦੇ ਸਕਦਾ। ਗੁਰੂ ਤੇਗ ਬਹਾਦਰ ਸਾਹਿਬ 9 ਸਾਲ ਦੇ ਸਪੁੱਤਰ ਤੋਂ ਇਹ ਬੋਲ ਸੁਣ ਕੇ ਬੜੇ ਪ੍ਰਸੰਨ ਹੋਏ, ਖੁਸ਼ ਹੋਏ।
ਸਤਿਗੁਰੂ ਮਹਾਰਾਜ ਤਿੰਨ ਸਿੱਖਾਂ ਦੇ ਨਾਲ ਸ਼ਹੀਦੀ ਦੇਣ ਵਾਸਤੇ ਦਿੱਲੀ ਨੂੰ ਰਵਾਨਾ ਹੁੰਦੇ ਨੇ। ਇੱਕ ਪਾਸੇ ਗੁਰਸਿੱਖ ਖੜ੍ਹੇ ਹਨ, ਦੂਜੇ ਪਾਸੇ ਬੀਬੀਆਂ ਮਾਤਾਵਾਂ, ਤੇ ਉਹਨਾਂ ਮਾਤਾਵਾਂ ਦੇ ਵਿੱਚ ਮਾਤਾ ਗੁਜਰ ਕੌਰ ਜੀ ਵੀ ਖੜ੍ਹੇ ਨੇ। ਜਾਂਦੀ ਵਾਰ ਮਿਲਦੇ ਨੇ, ਹੌਸਲਾ ਦਿੰਦੇ ਨੇ, ਸਹਾਰਾ ਦਿੰਦੇ ਨੇ, ਆਖਦੇ ਨੇ, ਆਉਣ ਵਾਲਾ ਸਮਾਂ ਮੁਸ਼ਕਲਾਂ ਭਰਿਆ ਹੈ ਤੇ ਤੁਸੀਂ ਬਹੁਤ ਸਾਰੇ ਵੱਡੇ ਕਾਰਜ ਕਰਨੇ ਨੇ ਤੇ ਕਦੇ ਡੋਲਣਾ ਨਹੀਂ, ਥਿੜਕਣਾ ਨਹੀਂ, ਹਮੇਸ਼ਾ ਅਡੋਲ ਰਹਿਣਾ ਹੈ ਤੇ ਗੁਰੂ ਨਾਨਕ ਤੁਹਾਡੇ ਅੰਗ ਸੰਗ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 9 ਸਾਲ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਥਾਪੜਾ ਦਿੱਤਾ, ਕੰਧੇ ਤੇ ਹੱਥ ਰੱਖਦਿਆਂ ਹੋਇਆਂ ਆਖਿਆ, ਅੱਜ ਤੋਂ ਬਾਅਦ ਇਹ ਵੱਡੀ ਜ਼ਿੰਮੇਵਾਰੀ ਤੁਸਾਂ ਨੇ ਸੰਭਾਲੀ ਏ ਤੇ ਇਸ ਜ਼ਿੰਮੇਵਾਰੀ ਨੂੰ ਬਹੁਤ ਹੀ ਧਿਆਨ ਦੇ ਨਾਲ ਨਿਭਾਉਣਾ ਹੈ। ਤੇ ਸੱਚਮੁੱਚ ਜੋ ਜ਼ਿੰਮੇਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਿਭਾਈ, ਐਸੀ ਜ਼ਿੰਮੇਵਾਰੀ ਕੋਈ ਹੋਰ ਨਹੀਂ ਨਿਭਾ ਸਕਦਾ। ਐਸੇ ਮਹਾਨ ਕਾਰਜ ਥੋੜ੍ਹੀ ਉਮਰ ਵਿੱਚ ਜੋ ਸਤਿਗੁਰੂ ਨੇ ਕੀਤੇ ਨੇ, ਉਹ ਆਪਣੇ ਆਪ ਵਿੱਚ ਮਿਸਾਲ ਨੇ। ਉਮਰ ਛੋਟੀ, ਜ਼ਿੰਮੇਵਾਰੀਆਂ ਵੱਡੀਆਂ ਤੇ ਪ੍ਰਾਪਤੀਆਂ ਵੀ ਵੱਡੀਆਂ ਨੇ। 9 ਸਾਲ ਦੀ ਉਮਰ ਹੈ। ਦੁਨੀਆ ਦੇ ਲੋਕ ਜਦੋਂ ਤਖਤਾਂ ਤੇ ਬੈਠਦੇ ਨੇ ਤਾਂ ਉਹਨਾਂ ਨੂੰ ਨਜ਼ਰਾਨੇ ਮਿਲਦੇ ਨੇ, ਭੇਟਾਵਾਂ ਮਿਲਦੀਆਂ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅੱਜ ਜੋ ਨਜ਼ਰਾਨਾ ਮਿਲਿਆ ਹੈ, ਅੱਜ ਉਹ ਭੇਟਾ ਮਿਲੀ ਏ, ਕੇਵਲ 9 ਸਾਲ ਦੀ ਉਮਰ ਵਿੱਚ, ਉਹ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ, ਉਹ ਵੀ ਧੜ ਤੋਂ ਅਲੱਗ। ਗੁਰੂ ਤੇਗ ਬਹਾਦਰ ਸਾਹਿਬ 1675 ਦੇ ਵਿੱਚ ਜਾਂਦੇ ਨੇ ਦਿੱਲੀ, ਸ਼ਹੀਦੀ ਦਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਮੁੜ ਕੇ ਇੱਥੇ ਆਉਣਾ ਨਹੀਂ, ਪਰ ਜੇ ਅੱਜ ਆਏ ਨੇ ਤਾਂ ਇਸ ਰੂਪ ਦੇ ਵਿੱਚ ਆਏ ਨੇ। 9 ਸਾਲ ਦੀ ਉਮਰ ਵਿੱਚ ਪਿਤਾ ਸਤਿਗੁਰੂ ਜੀ ਦਾ ਸੀਸ ਆਪਣੀ ਝੋਲੀ ਦੇ ਵਿੱਚ ਪਵਾਇਆ, ਮੱਥਾ ਟੇਕਿਆ, ਆਖਿਆ, ਮੈਂ ਵੀ ਇਸ ਮਾਰਗ ਦਾ ਪਾਂਧੀ ਬਣਾਂਗਾ, ਤੁਹਾਡੇ ਪਾਏ ਹੋਏ ਪੂਰਨਿਆਂ ਤੇ ਚੱਲਾਂਗਾ।
ਤੇ ਸੱਚਮੁੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੂੰ ਕੇਵਲ ਇੱਥੇ ਥੋੜਾ ਸਮਾਂ ਹੀ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੱਥੀ ਨਗਰ ਵਸਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਨੂੰ ਆਬਾਦ ਕੀਤਾ, ਸਿੱਖੀ ਦੇ ਬੂਟੇ ਨੂੰ ਪ੍ਰਫੁੱਲਤ ਕੀਤਾ, ਪਰ ਇੱਥੇ ਰਹਿਣ ਦਾ ਜ਼ਿਆਦਾ ਸਮਾਂ ਨਹੀਂ ਮਿਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੰਗਾਂ ਵੀ ਲੜੀਆਂ, ਪਰ ਕਦੇ ਪਹਿਲ ਨਹੀਂ ਕੀਤੀ, ਬਲਕਿ ਹਰ ਜੰਗ ਦੇ ਵਿੱਚ ਪਹਿਲ ਮੁਗਲਾਂ ਵੱਲੋਂ ਹੁੰਦੀ ਰਹੀ, ਪਰ ਜਿੱਤ ਸਤਿਗੁਰੂ ਦੀ ਹੋਈ। ਬਹੁਤ ਸਾਰੇ ਐਸੇ ਕਾਰਜ, 33 ਸਾਲ ਇਸ ਜ਼ਿੰਮੇਵਾਰੀ ਨੂੰ ਨਿਭਾਇਆ। ਉਹਨਾਂ ਦੇ ਕੀਤੇ ਹੋਏ ਕਾਰਜ ਬਿਆਨ ਨਹੀਂ ਕੀਤੇ ਜਾ ਸਕਦੇ। ਜਿੰਨੇ ਵੀ ਸਤਿਗੁਰੂ ਦੀ ਮਹਿਮਾ ਕੀਤੀ ਜਾਏ, ਓਨੀ ਹੀ ਥੋੜੀ। ਗੁਰੂ ਕਲਗੀਧਰ ਪਾਤਸ਼ਾਹ, ਉਹਨਾਂ ਦੇ ਚਰਨਾਂ ਦੇ ਵਿੱਚ ਬਾਰੰਬਾਰ ਸਿਰ ਝੁਕਦਾ ਹੈ। ਸ਼ਰਧਾ ਤੇ ਪਿਆਰ ਦੇ ਨਾਲ ਉਹਨਾਂ ਅੱਗੇ ਨਤਮਸਤਕ ਹੋਈਦਾ ਹੈ। ਐਸੇ ਦੀਨ ਦਿਆਲ ਸਤਿਗੁਰੂ, ਇੱਕ ਵਾਰ ਆਖ ਦਈਏ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਆਪਣੇ ਦਰੋਂ ਘਰੋਂ ਸਭ ਨੂੰ ਚੜ੍ਹਦੀ ਕਲਾ ਤੇ ਨਾਮ ਦੀਆਂ ਦਾਤਾਂ ਬਖਸ਼ਣ। ਉਹਨਾਂ ਦੇ ਜੋ ਉਪਦੇਸ਼ ਨੇ, ਉਹ ਸਾਡੇ ਜੀਵਨ ਦਾ ਆਧਾਰ ਬਣਨ। ਸਭ ਨੂੰ ਗੁਰਸਿੱਖੀ ਜੀਵਨ ਦੀ ਦਾਤ ਪ੍ਰਾਪਤ ਹੋਵੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।